ਕਰੇਟਾ ਕਾਰ ਦਾ ਟਾਇਰ ਫਟਣ ਨਾਲ ਸਵਾਰੀਆਂ ਨਾਲ ਭਰੇ ਰਕਸ਼ੇ ਨੂੰ ਪਿੱਛੋਂ ਮਾਰੀ ਟੱਕਰ ਅਤੇ ਕਰੇਟਾ ਕਾਰ ਅਤੇ ਈ ਰਿਕਸ਼ਾ ਸੜਕ ਤੋਂ ਕਈ ਦੂਰ ਹੇਠਾਂ ਪੈਲੀਆਂ ਵਿੱਚ ਜਾ ਡਿੱਗੇ। ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ, ਪਰ 6 ਲੋਕ ਜ਼ਖਮੀ ਹੋ ਗਏ। ਬਟਾਲਾ ਦੇ ਵਨ ਵੇ ਹਾਈਵੇ ਉੱਪਰ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦ ਇੱਕ ਕਰੇਟਾ ਕਾਰ ਦਾ ਟਾਇਰ ਫਟਣ ਨਾਲ ਉਹ ਸੜਕ ਤੇ ਜਾ ਰਹੇ ਇੱਕ ਸਵਾਰੀਆਂ ਨਾਲ ਭਰੇ ਈ ਰਿਕਸ਼ਾ ਨੂੰ ਪਿੱਛੋਂ ਟੱਕਰ ਮਾਰਦੇ ਹੋਏ ਖੇਤਾਂ ਵਿੱਚ ਜਾ ਡਿੱਗੇ, ਜਿੱਥੇ ਕਾਰ ਚਲਾ ਰਿਹਾ ਡਰਾਈਵਰ ਜ਼ਖਮੀ ਹੋ ਗਿਆ। ਉੱਥੇ ਹੀ ਈ ਰਿਕਸ਼ਾ ਸਵਾਰ ਪੰਜ ਵਿਅਕਤੀਆਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੇ ਪੀਸੀਆਰ ਦੇ ਅਧਿਕਾਰੀਆਂ ਨੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਗੱਲ ਹੋਈ ਹੈ ਤੇ ਕੀ ਸਾਰਾ ਸੀ ਇਹ?
ਇਹ ਰਾਹਗੀਰ ਨੇ ਜਾ ਕੇ ਸਾਨੂੰ ਦੱਸਿਆ ਸੀ, ਖੜੇ ਸੀ ਚੌਂਕ ਦੇ ਵਿੱਚ, ਉੱਥੋਂ ਆਣ ਕੇ ਆਪਾਂ ਐਕਸੀਡੈਂਟ ਜਾ ਕੇ ਜਲਦੀ ਜਲਦੀ ਕੱਢ ਕੇ ਉਹਨਾਂ ਨੂੰ ਤੇ ਨਿਸ਼ਾਨਾ ਬੱਚਾ ਸਿੰਘ ਹਸਪੀਟਲ ਛੱਡ ਆਏ ਆ। ਤੇ ਆਟੋ ਵਾਲੇ ਪੰਜ ਜਣੇ, ਗੱਡੀ ਵਾਲਾ ਇੱਕ ਜਣਾ ਸੀ, ਜਿਹਦੀ ਖੱਬੀ ਸੱਜੀ ਕੂਹਣੀ ਤੇ ਸੱਟ ਲੱਗੀ।
ਕਿਹੜੀ ਕਾਰ ਹੈ ਇਹ?
ਕਰੇਟਾ ਆ।
ਕਰੇਟਾ ਹੈ ਜੀ। ਤੇ ਦੂਜਾ ਕੀ ਹੈਗਾ? ਈ ਰਿਕਸ਼ਾ?
ਈ ਰਿਕਸ਼ਾ।
ਕਿੰਨੇ ਸਵਾਰੀ ਈ ਰਿਕਸ਼ੇ ਦੇ?
ਉਹ ਪੰਜੇ ਜਾਣੇ ਸੀ, ਘਰ ਦੀ ਫੈਮਿਲੀ ਸੀ।
ਤੇ ਇਹ ਕਰੇਟਾ 'ਚ?
ਕਰੇਟਾ ਹੀ ਸਿੰਗਲ ਬੰਦਾ ਸੀ।
ਸਿੰਗਲ ਬੰਦਾ ਸੀ। ਬਚਾਅ ਆ ਸਾਰਿਆਂ ਦਾ?
ਹਾਂਜੀ, ਬਚਾਅ ਹੈ।
ਇਹਨਾਂ ਨੂੰ ਕਿੱਥੇ ਭੇਜਿਆ ਹੁਣ?
ਇਹ ਪ੍ਰਾਈਵੇਟ ਹਸਪਤਾਲ ਚਲ ਗਏ।
ਤੁਸੀਂ ਕਿਹੜੇ?
ਹਾਂਜੀ, ਅਸੀਂ ਐਸਐਸਐਫ ਰੋਡ ਸੁਰੱਖਿਆ ਵਾਲੇ।
ਅੱਛਾ, ਤੇ ਇਹ?
ਨਾਲ ਹੈ ਜੀ।
ਮਤਲਬ ਮੌਕੇ ਤੇ ਤੁਸੀਂ ਪਹੁੰਚ ਗਏ ਸੀ?
ਮੌਕੇ ਤੇ।
ਤੇ ਸਵਾਰੀਆਂ ਹਸਪਤਾਲ ਭੇਜਤੀਆਂ?
ਹਾਂਜੀ, ਹਾਂਜੀ, ਹਸਪਤਾਲ ਛੱਡ ਕੇ ਆਏ ਜਾ ਕੇ।
ਠੀਕ ਹੈ।
ਐਸਐਸਐਫ ਦੀ ਦੇ।